ਆਓ ਲਾਓ ਲਾਓ ਚੁੱਗੀ ਕਰੋ ਸਾਧੋ ਧਿਆਨ ਦੇ ਕੇ ਨਾ ਸੂਮੇ ਨਾ ਪੂਰਤਦਾ ਨੁਕਸਾਨ ਨਾ ਕਰੇ ਕੋਈ ਗੱਲ ਨਹੀਂ ਬਾਕੀ ਆਪਣਾ ਸਮਾਪਤ ਹੋਰੇ ਚੱਲ ਲਾਓ ਨਦੀ ਬਾਕੀ ਕੇ ਅੱਗੇ ਵਾਟੋ अगलेव त ड्राइवर りやった मतलब से मतलब नहीं वाली बार घटाना नहीं पता के कर देना है अनंत रोड जहां पे कोई एक चक्कर के डिटेल है डिटेल है 20 बाई लाख एक मिनट एक और आप अपने पास और आज कल का भी चाहिए ਸਭ ਤੋਂ ਵੱਧ ਇਹ ਬਣਾ ਲਿਆ ਕਿ ਜੇ ਅਗਰ ਅੰਦਰ ਪ੍ਰਾਈਮਰ ਪਾਉਂਦੇ ਹਾਂ ਕੋਈ ਬਿਲਡਿੰਗ ਬੁਣੀ ਹੈ ਤੇ ਜੇ ਬੌਂਡਿੰਗ ਕਰਦਾ ਹੈ ਤੇ ਮੈਂ ਕਹਿੰਦਾ ਕਿ ਰਸਟ ਚੱਕੀ ਸੀ ਵੀ ਉਹ ਉਹ ਟਿਕ ਟੌ ਨਾਲ ਆ ਉਹ ਗੰਗਲਵਾ ਕੋਈ ਸਾਵਧਾਨ ਰੱਖੋ ਨੁਕਸਾਨ ਜੇ ਤੋਂ ਬਾਅਦ ਨੁਕਸਾਨ ਹੋ ਜਾਵੇ ਸਾਨੂੰ ਕੋਈ ਨਾ আমরা 80 এর ਇਹ ਆ ਬਲਾ ਆਓ ਤਾਓ ਸਾਰੇ ਭੈਣਾਂ ਆਹ ਦੇਖੋ ਇਹ 3 ਨਹੀਂ ਇਹ ਦੇਖੋ ਇਹ ਦੋ ਕੋਲ ਬਲਕੋ ਉਤਾਰਿਆ ਜਦ ਪ੍ਰਕਰ ਕੋਈ ਕੰਨੀ ਨਾ ਆਵੇ ਆ ਵੀ ਦੋ ਭਾਵੇਂ ਤੱਕ ਨਾ ਨਾ ਨਹੀਂ ਆਹੇ ਨਾਲ ਨਾਲ ਕਾਹਦਾ ਨਹੀਂ ਪੁੱਛਦਾ ਯਾਰ ਕੋ ਸਾਰਾ ਕੁਝ ਕਾਹ ਕਰਕੇ ਰੋਣੀ ਨਹੀਂ ਹੈ ਕੋਰਣਾ ਹੋਣਗੇ ਮੋਲਟਮੈਂਟ ਹੋਈ ਜਾਂਦੇ ਹੁਣ ਤਾਂ ਲੋਗ ਆਉਂਦੇ ਆ ਗੱਲ ਜੇ ਅਸੀਂ ਚਾਹੀਏ ਤੇ ਤੁਸੀਂ ਉਸੇ ਕਾਰੋਬਾਰ ਕਰੋਗੇ ਜੇ ਅਸੀਂ ਸੀਲ ਕਰਤੀ ਸਾਰੀ ਮਸ਼ੀਨ ਮੰਡੀ ਆਈ ਕੋਈ ਚਰਾਇਆ ਨਹੀਂ ਦਵਾਂਗੇ ਅਸੀਂ ਅੱਗੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਭੱਲਣ ਦੇ ਸਾਡੀ ਆਪਾ ਤੁਹਾਡੇ ਕੋਲ ਇਹ ਕੰਗਦਰ ਰਿਪੇਅਰ ਕਰਾ ਦਾਂਗੇ ਕਹਿੰਗੇ ਅਗਰ ਰਿਪੇਅਰ ਕਰਾ ਦਾਂਗੇ ਇਹ ਚਲੋ ਆਦਨਾ ਦੇ ਉਹ ਤਕਾਰਕ ਕਮੇਟੀ ਨੇ ਮੁਰੰਮਤ ਕਰਾ ਦੇਣੀ ਕਮੇਟੀ ਕਰਾਵਾਂਗੇ ਪਰ ਜੇ ਇਦਾਂ ਈ ਸ਼ੁਮਲਾ ਕੇ ਗੱਲ ਕਰਨੀ ਅਸੀਂ ਨਹੀਂ ਉਹ ਕਰਨ ਦੇਣੀ ਤਕਰ ਛੱਟਰ ਤੋਂ ਬਾਹਰ ਆਪਾਂ ਸਮਾਨ ਨਹੀਂ ਰੱਖ ਸਕਦੇ ਤੁਹਾਨੂੰ ਪਤਾ ਫੇਰ ਨਹੀਂ ਵਾਰ ਤਾਂ ਨੂੰ ਸਹਾਰਾ ਨਹੀਂ ਪੈਣੀ ਵਾਰ ਨੂੰ ਪਹਿਲਾਂ ਥਾਰਾ ਰੱਖਦਾ ਸੀ 1.5 2 ਫੁੱਟ ਤੇ ਹੁਣ 1.5 2 ਫੁੱਟ ਥਾਰਾ ਵੀ ਬਣਾ ਸਕਦੇ ਕੋਈ ਗੱਲ ਹੋਰ ਪੇਰੋ ਜੀ ਤਾਂ ਅਮਰ ਬਕਰਾ ਬ੍ਰਹਮਤ ਕਰਾ ਦਾਂਗੇ ਜੇ ਇੱਦਾਂ ਰੋਲਾ ਪਾਇਆ ਕਰੋਗੇ ਤਾਂ ਫੇਰ ਇਹ ਇੱਕ ਚਦਾਨੀ ਫੁੱਲ ਬੇੜੀਆਂ ਸਾਹ ਮੈਂ ਖੁੱਤੇ ਸੁਣਣਾ ਮਾਲਕੀ ਮਾਲਕੀ ਲੈਡਿਸ ਸਾਹਿਬ ਘੱਟਿਆ ਤਾਂ ਮਾਲਕੀ ਕਹਿ ਤੱਕ ਰਹੋ ਤੇ ਆ ਫੇਰ ਹੋਏਗੀ ਆਜੂ ਇਹ ਦਰਾ ਨਿਗਰ ਕੌਂਸਲ ਦੇ ਨਾਲ ਤਾਲਮੀ ਥੋੜੇ ਸਮੇਂ ਦੀ ਬਿਪੜੀ ਰੋਲ ਅਸੀਂ ਪਾਉਣ ਕੰਨੀ ਹੋ ਗਈ ਆਤਰਾ ਨਹੀਂ ਖਲਚਾ ਰਿਹਾ ਆ ਰਿਹਾ ਮਗਰ ਤੁਸੀਂ ਮੈਨੂੰ ਅੱਧਾ ਘਟਾਨਾ ਦਾ ਬਿਲਕੁਲ ਸਹੀ ਮੰਗਿਆ। ਮੈਂ ਨਾਲ ਉਹ ਬੋਲਿਆ ਅੱਧਾ ਘਟਾ ਵੀ ਉਹਨਾਂ ਨੂੰ ਤੁਹਾਡੇ ਮੁਲਾਜ਼ਮਾਂ ਨੇ ਨਾਲ ਹੀ ਸਾਜ਼ੀ ਫੁੰਨਾ ਦੀ ਤੋੜ ਦਿੱਤੀ। ਨਾਲ ਹੀ ਝੱਟ ਤੋੜਿਆ ਸਾਜ਼ੀ। ਇਹ ਕਿੰਨਾ ਫੁੰਨਾ ਕੇਦਾ ਰਿਹਾ ਜੀ ਸਾਜ਼ੀ ਮੈਂ ਉਹਨਾਂ ਨੂੰ ਕਹਿ ਆਪਾਂ ਮੈਂ ਤੈਨ ਦਾ ਫੇਰ ਵੀ ਸਾਜ਼ੀ ਤੋੜ ਕੇ ਦੇਖੋ ਆ ਕਿੰਨਾ ਨੁਕਸਾਨ ਕਰਦਾ। ਮੈਂ ਹੁਣ ਮੇਰੇ ਅੰਦਰ ਚੱਲ

ਉਹ ਵੇਖੋ ਟੀਨੋ ਵੀ ਢਾਉ ਮੈਂ ਤਾਂ ਆ ਜਾ ਅਗਲੇ ਦੁਕਾਨਾਂ ਦੇ ਗਾ ਨਹੀਂ ਜੇ ਵੇਰਾ ਆਪੇ 4 ਵਜੇ ਦੇ ਆਣ ਕੇ ਭੇਜ ਦੇ 4 ਵਜੇ ਦੇ ਭਾਜੀ ਬਾਰ ਬਾਰ ਲੋਕ ਆ ਤਾ ਸਾਨੂੰ ਕੰਪਲੇਨਾਂ ਰਿਕੁਐਸਟ ਜਾਂ ਬਾਰ ਬਾਰ ਵਟਸਐਪ ਦੇ ਮਾਧਿਅਮ ਰਾਹੀਂ ਫੋਨ ਆਈ ਆਦੀ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰਸ਼ ਰਹਿੰਦਾ ਤੇ ਨਾਥੋ ਕੋਈ ਲੰਘ ਸਕਦਾ ਸਪੈਸ਼ਲੀ ਦੋ ਖੂਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਦਾ ਫੇਰ ਵੀ ਨਾ ਲੰਗ ਪਾਏ ਜੇ 15 20 ਮਿੰਟ ਅੱਥੇ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ ਹੁਣ ਦੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਹਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੇ ਸੀਗੀ ਸਾਰੇ ਸਾਡੇ ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਜਾਇਜ ਤੌਰ ਤੇ ਸੜਕ ਨਾ ਮਲੀ ਤੇ ਇਸ ਕਰਕੇ ਅੱਜ ਇਹਹੀ ਸਾਡੀ ਇਨਕ੍ਰੋਚਮੈਂਟ ਛਡਾਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਆ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਆ ਰਹੀ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇੜੀਆਂ ਵੀ ਲੱਗੀਆਂ ਹੀ ਅਹੀਂ ਕਿਸੇ ਤਰ੍ਹਾਂ ਦੀ ਕਿੰਨੀ ਸਬਜ਼ੀ ਨੂੰ ਨਹੀਂ ਛੇੜਿਆ ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ ਹੁਣੇ ਤੁਸੀਂ ਵੇਖਿਆ ਹੋਵੇਗਾ ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ ਉਹ ਜ਼ਰੂਰ ਲਾਹ ਦਿੱਤੀਆਂ ਬਟ ਕਿਸੇ ਦੀ ਰੇੜੀ ਗਰੀਬ ਦੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀ ਰਿਕਵੈਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਨਾ ਕਿ ਹੁਣ ਜਿਹੜੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰạch ਅਨੰਦ ਹੈ ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ ਇਹ ਮੇਨ ਜਿਹੜਾ ਅਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚਮੈਂਟ ਜਿਹੜੀ ਹੈ ਆਪਣੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹ ਹੀ ਜਾਣਦਾ ਲੋਕ ਵੀ ਜਾਂਦੇ ਆ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ ਅਸੀਂ ਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰ ਦਾ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਬਿਊਟੀਫਾਈ ਏਰੀਆ ਨੂੰ ਦੇ ਨਾਲ ਜਿਹੜੀ ਗਾਕੀ ਹੈ ਉਹ ਵੀ ਵੱਜ ਜਾਂਦੀ ਇੱਥੇ ਆਇਆ ਹਜੇ ਮਹੀਨਾ ਹੋਇਆ ਹੈ ਮੈਨੂੰ ਤੇ ਮੈਂ ਇਹਦਾ ਜੰਪਲ ਗੁਰਦਾਸਪੁਰ ਦਾ ਮੈਂ ਜੋ ਇੱਥੋਂ ਜਮਿਆ ਪੱਲੇ ਇੱਥੋਂ ਲੰਘੇ ਆ ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰਦ ਮਨ 'ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਦੇ ਸੀ ਪੁੱਛਦੇ ਕਿ ਯਾਰ ਰੋਡ ਐ ਨਹੀਂ ਛੋਟੀ ਇਹ ਐ ਢੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਦੇ ਦਾਇਜੂਦ ਅਸੀਂ ਸਾਰਾ ਡਾਟਾ ਕਢਾਇਆ ਦੇਖਿਆ ਕਿ ਇਹਦੇ ਨਾਲ ਉਹ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਹਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਹੈ ਮੈਂ ਹੀ ਹੁਣ ਤੱਕ ਇਹਨਾਂ ਕਿ ਅਸੀਂ ਇਹੋ ਜੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਿਆ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹ ਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਸਹੂਲਤ ਦੇ ਸਕਣ ਇਸ ਤੋਂ ਬਾਅਦ ਕਈਆਂ ਦੇ ਇਹੋ ਜੇ ਪਰਮਾਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੇ ਇਨਕ੍ਰੋਸਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ ਨਾ ਚਾਹਾਂਗੇ ਇਸ ਤੋਂ ਬਾਅਦ ਸਾਰੇ ਨੂੰ ਮੈਂ ਤੁਹਾਡੇ ਮੱਦੇਮਤ ਇਹ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਤੁਸੀਂ ਆਪਣੀ ਕਰੋਚਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫਿਰ ਅਰੰਭਾਂਗੇ ਫਿਰ ਦੀ ਕਾਰਵਾਈ ਹੈ ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਦੀ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫਿਰ ਅਸੀਂ ਰੇੜੀਆਂ ਆਪਣੀਆਂ ਚੋਕੇ ਲੈ ਕੇ ਜਾਵਾਂਗੇ